ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਕਪੂਰਥਲਾ 'ਚ ਇਸਾਈ ਭਾਈਚਾਰੇ ਨੇ ਆਪਣਾ ਗੁੱਸਾ ਤੇ ਦਰਦ ਸਾਰਿਆਂ ਦੇ ਸਾਹਮਣੇ ਰੱਖ ਦਿੱਤਾ ਹੈ। ਬੱਤੀ ਸਾਲਾਂ ਤੋਂ ਲੰਬੇ ਸਮੇਂ ਤੋਂ ਪੈਂਡਿੰਗ ਚੱਲ ਰਿਹਾ ਕਬਰਸਤਾਨ ਦਾ ਮਾਮਲਾ ਹੁਣ ਇੱਕ ਵੱਡੀ ਮੰਗ ਵਿੱਚ ਬਦਲ ਗਿਆ ਹੈ। ਕਪੂਰਥਲਾ ਦੇ ਜਗਜੀਤ ਕਲੱਬ ਨੂੰ ਲੈ ਕੇ ਹੋ ਰਹੇ ਵਿਵਾਦ ਨੇ ਹੋਰ ਵੀ ਗੰਭੀਰ ਰੂਪ ਧਾਰਨ ਕਰ ਲਿਆ ਹੈ। ਇਸਾਈ ਭਾਈਚਾਰੇ ਨੇ ਡਿਪਟੀ ਕਮਿਸ਼ਨਰ ਨੂੰ ਸਾਫ਼ ਸ਼ਬਦਾਂ ਵਿੱਚ ਅਲਟੀਮੇਟਮ ਦੇ ਦਿੱਤਾ ਹੈ ਕਿ ਜਗਜੀਤ ਕਲੱਬ, ਜੋ ਕਿ ਉਹਨਾਂ ਦੇ ਅਨੁਸਾਰ ਇੱਕ ਧਾਰਮਿਕ ਚਰਚ ਹੈ, ਉਸ ਨੂੰ ਕਲੱਬ ਦੇ ਤੌਰ ਤੇ ਵਰਤਣਾ ਉਹਨਾਂ ਦੀ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਂਦਾ ਹੈ। ਚਰਚ ਬਚਾਓ ਮੋਰਚੇ ਹੇਠ ਪੰਜਾਬ ਭਰ ਦੇ ਪਾਸਟਰ ਇਕੱਠੇ ਹੋਏ ਤੇ ਇਹ ਸਾਫ਼ ਕਰ ਦਿੱਤਾ ਕਿ ਜੇਕਰ ਸਰਕਾਰ ਨੇ ਉਹਨਾਂ ਦੀ ਮੰਗ ਨਾ ਮੰਨੀ ਤਾਂ ਇਹ ਸੰਘਰਸ਼ ਹੋਰ ਵਧੇਗਾ। ਪਾਸਟਰਾਂ ਨੇ ਇਹ ਵੀ ਦੱਸਿਆ ਕਿ ਜਗਜੀਤ ਕਲੱਬ ਉਹਨਾਂ ਦੀ ਧਾਰਮਿਕ ਜਾਇਦਾਦ ਹੈ, ਜਿਸ ਨੂੰ ਕਲੱਬ ਦੇ ਤੌਰ ਤੇ ਵਰਤਿਆ ਜਾ ਰਿਹਾ ਹੈ, ਜੋ ਕਿ ਗਲਤ ਹੈ। ਉਹਨਾਂ ਸਰਕਾਰ ਕੋਲ ਮੰਗ ਰੱਖੀ ਹੈ ਕਿ ਇਸ ਚਰਚ ਨੂੰ ਤੁਰੰਤ ਖਾਲੀ ਕਰਵਾਇਆ ਜਾਵੇ ਤੇ ਇਸ ਨੂੰ ਮੁੜ ਈਸਾਈ ਭਾਈਚਾਰੇ ਦੇ ਹਵਾਲੇ ਕੀਤਾ ਜਾਵੇ। ਹੁਣ ਦੇਖਣਾ ਇਹ ਹੈ ਕਿ ਸਰਕਾਰ ਇਸ ਮਾਮਲੇ ਵਿੱਚ ਕੀ ਫੈਸਲਾ ਲੈਂਦੀ ਹੈ, ਕਿਉਂਕਿ ਇਹ ਮਾਮਲਾ ਸਿਰਫ ਜਾਇਦਾਦ ਦਾ ਨਹੀਂ, ਧਾਰਮਿਕ ਆਸਥਾ ਅਤੇ ਭਰੋਸੇ ਦਾ ਵੀ ਹੈ।
ਆਏ ਆ। ਮੈਂ ਦਿਲ ਤੋਂ ਧੰਨਵਾਦੀ ਹਾਂ, ਖਾਸ ਕਰਕੇ ਸਾਡੇ ਵਿੱਚ ਜੋ ਅਮ,
ਨਾ ਪਵੇ ਜਿਹਦੇ ਨਾਲ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਕੁਝ ਪ੍ਰੋਬਲਮ ਆਵੇ ਤੇ ਨਾ ਹੀ ਪ੍ਰਸ਼ਾਸਨ ਚਾਵੇ ਕਿ ਅਸੀਂ ਲੋਕਾਂ ਨੂੰ ਕਿਸੇ ਵੀ ਕਿਸੇ ਤਰੀਕੇ ਨਾਲ ਪਰੇਸ਼ਾਨ ਕਰੀਏ। ਤੋ ਧੰਨਵਾਦ ਜੀ ਸਾਰਿਆਂ ਦਾ, ਤੁਸੀਂ ਆਏ ਹੋ। ਹੁਣ ਮੈਂ ਸਾਰੇ ਆਪਣੇ ਪਾਸਟਰ ਸਾਹਿਬਾਨਾਂ ਨੂੰ ਬੇਨਤੀ ਕਰੂੰਗਾ ਕਿ ਅਸੀਂ ਬੜੀ ਸ਼ਾਂਤੀ ਪੂਰਵਕ ਅਦਬ ਦੇ ਨਾਲ, ਜਿਸ ਤਰ੍ਹਾਂ ਜੋ ਸਾਨੂੰ ਤਾਲੀਮ ਦੱਸਦੀ ਆ ਕਿ ਅਸੀਂ ਆਪਣੇ ਅਧਿਕਾਰੀਆਂ ਦੇ ਨਾਲ ਪੇਸ਼ ਆਈਏ ਔਰ ਇਸ ਮੁੱਦੇ ਬਾਰੇ ਉਹਨਾਂ ਨੂੰ ਜਾਣਕਾਰੀ ਜਾਣਕਾਰੀ ਕਰਵਾਈਏ। ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਪ੍ਰਭੂ ਯਿਸੂ ਮਸੀਹ ਦੇ ਨਾਂ ਦੀ। ਕਲੱਬ ਹਟਾਓ, ਚਰਚ ਬਚਾਓ। ਕਲੱਬ ਹਟਾਓ, ਚਰਚ ਬਚਾਓ। ਕਲੱਬ ਹਟਾਓ, ਚਰਚ ਬਚਾਓ। ਕਲੱਬ ਹਟਾਓ, ਚਰਚ ਬਚਾਓ। ਧੰਨਵਾਦ। ਚਰਚ ਬਚਾਓ ਮੋਰਚਾ ਕਪੂਰਥਲਾ ਵੱਲੋਂ ਸੱਦਾ ਦਿੱਤਾ ਗਿਆ ਸੀਗਾ ਪੰਜਾਬ ਦੀਆਂ ਵੱਖ-ਵੱਖ ਪਾਸਟਰ ਐਸੋਸੀਏਸ਼ਨਾਂ ਨੂੰ, ਉਹ ਸਾਡੇ ਕੋਲ ਪਹੁੰਚੀਆਂ ਵਾ। ਅਸੀਂ ਡੀਸੀ ਦਫ਼ਤਰ ਦੇ ਬਾਹਰ ਖੜੇ ਆ ਔਰ ਕੁਝ ਮਿੰਟਾਂ ਬਾਅਦ ਅਸੀਂ ਡਿਪਟੀ ਕਮਿਸ਼ਨਰ ਕਪੂਰਥਲਾ ਨੂੰ ਇਸ ਗੱਲ ਨੂੰ ਲੈ ਕੇ ਮਿਲਾਂਗੇ ਕਿ ਚਰਚ ਦੀ ਨਿਲਾਮੀ ਦਾ ਤੁਸੀਂ ਰੁਕਵਾ ਦਿੱਤੀ ਆ, ਲੇਕਿਨ ਚਰਚ ਦੇ ਵਿੱਚ ਜਿਹੜੀਆਂ ਅਨਲੀਗਲ ਐਕਟੀਵਿਟੀ ਹੋ ਰਹੀਆਂ ਉਹਨਾਂ ਨੂੰ ਰੁਕਵਾਇਆ ਜਾਵੇ। ਔਰ ਅਸੀਂ ਬਹੁਤ ਸਾਰੇ ਥਾਵਾਂ ਤੋਂ ਸਾਨੂੰ ਜਿਹੜੀ ਅਸੀਂ ਆਪਣੇ ਲੈਵਲ ਤੇ ਜਾਣਕਾਰੀ ਇਕੱਠੀ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਪ੍ਰਸ਼ਾਸਨ ਸਾਨੂੰ ਕਲੱਬ ਦੇ ਬਦਲ ਬਾਰੇ ਵਿੱਚ ਜਾਣਕਾਰੀ ਨਹੀਂ ਦੇ ਰਿਹਾ ਔਰ ਸਾਨੂੰ ਕਈ ਤਰੀਕੇ ਨਾਲ ਡਰਾਇਆ।
ਖੁਦਾ ਦੇ ਦਾਸਾਂ ਨੂੰ ਜੈ ਮਸੀਹ ਦੀ ਔਰ ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ ਕਿ ਉਹਨੇ ਅੱਜ ਦਾ ਦਿਨ ਸਾਡੇ ਜੀਵਨ 'ਚ ਦਿੱਤਾ ਹੈ। ਤੇ ਅੱਜ ਅਸੀਂ ਇਸ ਖਾਸ ਮੁੱਦਿਆਂ ਦੇ ਉੱਤੇ ਇਕੱਤਰ ਹੋਏ ਹਾਂ, ਕਿਉਂਕਿ ਪਿਛਲੇ ਸਮੇਂ 'ਚ ਅਸੀਂ ਜੋ ਸਾਡਾ ਚਰਚ ਬਚਾਓ ਮੋਰਚਾ ਆ, ਉਹਦੇ ਨਾਲ ਸਾਰੇ ਸਾਡੇ ਸੰਗਠਨ ਜੁੜੇ ਆ ਔਰ ਸਾਡੇ ਸਾਰੇ ਸਾਨੂੰ ਸਹਿਯੋਗ ਕਰ ਰਹੇ ਆ। ਗੱਲ ਇਹ ਇਕੱਲੇ ਚਰਚ ਦੀ ਨਹੀਂ ਹੈਗੀ, ਕਿਉਂਕਿ ਜਿਹੜੀਆਂ ਚੀਜ਼ਾਂ ਬਣੀਆਂ ਨੇ ਉਹ ਕਦੀ ਵੀ ਖਤਮ ਨਹੀਂ ਹੁੰਦੀਆਂ ਜਿਹੜੀਆਂ ਰੱਬ ਵੱਲੋਂ ਬਣੀਆਂ ਹੁੰਦੀਆਂ, ਭਾਵੇਂ ਜਿੰਨੀਆਂ ਮਰਜ਼ੀ ਉਹਦੇ ਉੱਤੇ ਸਾਜ਼ਿਸ਼ਾਂ ਹੋਣ ਜਾਂ ਕੁਝ ਵੀ ਹੋਵੇ। ਤੇ ਮੈਂ ਇੱਕ ਅਪੀਲ ਕਰਨਾ ਚਾਹੁੰਦਾ ਸਮੂਹ ਭਾਈਚਾਰੇ ਨੂੰ, ਭਾਵੇਂ ਉਹ ਸਿੱਖ ਆ, ਹਿੰਦੂ ਆ, ਮੁਸਲਮਾਨ ਆ, ਜੇ ਅੱਜ ਚਰਚ ਦੇ ਵਿੱਚ ਇਸ ਤਰ੍ਹਾਂ ਹੋ ਰਿਹਾ, ਕੱਲ ਨੂੰ ਕਿਸੇ ਵੀ ਸਥਾਨ ਦੇ ਉੱਤੇ ਇਸ ਤਰ੍ਹਾਂ ਹੋ ਸਕਦਾ। ਤੇ ਸਾਨੂੰ ਸਭ ਨੂੰ ਰਲ ਕੇ ਇਹ ਹੱਲਾ ਮਾਰਨਾ ਚਾਹੀਦਾ ਕਿ ਜਿਹੜੀਆਂ ਰੱਬ ਦੀਆਂ ਚੀਜ਼ਾਂ ਨੇ, ਕਿਉਂਕਿ ਕੋਈ ਵੀ ਧਰਮ ਸਥਾਨ, ਕੋਈ ਵੀ ਰੱਬ ਦੀ ਜਿਹੜੀ ਜਗ੍ਹਾ ਆ ਨਾ, ਉੱਥੇ ਕਦੇ ਵੀ ਇਨਸਾਨ ਨੂੰ ਮਾੜੀ।
ਹਾਲੇਲੂਇਆ।
ਹਾਂਜੀ, ਕੀ ਕਹਿਣਾ ਚਾਹੋਗੇ ਜੀ ਅੱਜ ਡੀ ਸਾਹਿਬ ਨੂੰ ਮਿਲੇ ਹੋ?
ਅਸੀਂ ਪਿਛਲੀ ਤੇਈ ਤਰੀਕ ਨੂੰ ਚਰਚ ਬਚਾਓ ਜਿਹੜਾ ਅਸੀਂ ਮੁਹਿੰਮ ਸ਼ੁਰੂ ਕੀਤੀ ਆ, ਉਹਦੇ ਸਬੰਧ ਵਿੱਚ ਡਿਪਟੀ ਕਮਿਸ਼ਨਰ ਨੂੰ ਇੱਕ ਮੰਗ ਪੱਤਰ ਦਿੱਤਾ ਸੀਗਾ ਵੀ ਕਲੱਬ ਦੇ ਵਿੱਚ ਅਸਲ 'ਚ ਉਹ ਸਾਡਾ ਚਰਚ ਆ, ਉਹਦੇ ਵਿੱਚ ਜਿਹੜੀਆਂ ਇਨਲੀਗਲ ਐਕਟੀਵਿਟੀਆਂ ਹੋ ਰਹੀਆਂ ਉਹਨਾਂ ਨੂੰ ਉੱਥੋਂ ਉਠਾਇਆ ਜਾਵੇ ਤੇ ਜਿਹੜਾ ਉਹ ਪਵਿੱਤਰ ਸਥਾਨ ਦੀ ਉਹਦੀ ਮਾਣ ਮਰਿਆਦਾ ਕਾਇਮ ਰੱਖੀ ਜਾਵੇ। ਅੱਜ ਡੇਢ ਕੁ ਮਹੀਨਾ ਬੀਤ ਗਿਆ ਸੀਗਾ, ਅਸੀਂ ਸੋਚ ਰਹੇ ਕਿ ਪ੍ਰਸ਼ਾਸਨ ਸਾਨੂੰ ਬੁਲਾਉਂਦਾ, ਲੇਕਿਨ ਸਾਡੇ ਔਰ ਪ੍ਰਸ਼ਾਸਨ ਦਰਮਿਆਨ ਕੋਈ ਇੱਦਾਂ ਦਾ ਤਾਲਮੇਲ ਨਹੀਂ ਬਣਿਆ ਤੇ ਅਸੀਂ ਬਾਕੀ ਪਾਸਟਰ ਐਸੋਸੀਏਸ਼ਨ ਵੱਖ-ਵੱਖ ਜ਼ਿਲ੍ਹਿਆਂ ਤੋਂ ਉਹਨਾਂ ਨਾਲ ਤਾਲਮੇਲ ਬਣਾਇਆ, ਉਹ ਸਾਡੇ ਕੋਲ ਹਾਜ਼ਰ ਆ। ਤੇ ਅਸੀਂ ਅੱਜ ਡੀ ਸਾਹਿਬ ਨੂੰ ਇਸੇ ਸਬੰਧ ਵਿੱਚ ਮਿਲਿਆ ਕਿ ਜਿਹੜਾ ਸਾਡਾ ਧਾਰਮਿਕ ਸਥਾਨ ਆ ਉਹ ਰਾਜੇ ਨੇ ਕ੍ਰਿਸਚੀਅਨ ਕਮਿਊਨਿਟੀ ਵਾਸਤੇ ਚਰਚ ਬਣਾਇਆ ਸੀਗਾ ਤੇ ਉਹ ਠੀਕ ਆ, ਸਾਡੀ ਕਮਿਊਨਿਟੀ ਉਸ ਵੇਲੇ ਘੱਟ ਸੀਗਾ, ਉਹ ਗਲਤ ਹੱਥਾਂ ਵਿੱਚ ਚਲੇ ਗਿਆ ਤੇ ਉਸ ਨੂੰ ਗਲਤ ਹੱਥਾਂ ਵਿੱਚੋਂ ਕੱਢਣ ਵਾਸਤੇ ਅਸੀਂ ਡੀਸੀ ਸਾਹਿਬ ਨੂੰ ਮਿਲੇ ਸੀ ਔਰ ਡੀਸੀ ਸਾਹਿਬ ਨੇ ਸਾਡੀ ਗੱਲਬਾਤ ਸੁਣ ਕੇ ਸਾਨੂੰ ਆਸ਼ਵਾਸਨ ਦਵਾਇਆ ਕਿ ਤੁਸੀਂ ਸਾਡੇ ਨਾਲ ਇੱਕ ਹੋਰ ਮੀਟਿੰਗ ਕਰੋ ਔਰ ਤੁਸੀਂ ਜੋ ਤੁਹਾਡੇ ਕੋਲ ਕਾਗਜ਼ ਪੱਤਰ ਇਹਦੇ ਰਿਗਾਰਡਿੰਗ ਹੈਗੇ ਆ, ਆਪਾਂ ਰਲ ਮਿਲ ਕੇ ਇਹਦਾ ਮਸਲਾ ਹੱਲ ਕਰਦੇ ਹਾਂ।
ਅਟਵਾਲ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਚਰਚ ਜਿਹੜਾ ਈਸਾਈ ਸਮਾਜ ਦਾ, ਉਹ ਤੁਹਾਡੇ ਕੋਲ ਕੀ ਪ੍ਰੂਫ ਹੈ ਇਹਦਾ?
ਹਾਂ, ਜਦੋਂ ਅਸੀਂ ਸਾਨੂੰ ਇਸ ਗੱਲ ਦਾ ਨਹੀਂ ਸੀ ਪਤਾ ਕਿ ਸਾਡਾ, ਲੇਕਿਨ ਜਦੋਂ ਕੋਈ ਬੰਦਾ ਇਹਦੀ ਨਿਲਾਮੀ ਕਰਾਉਣ ਵਾਸਤੇ ਤਿਆਰ ਹੋ ਜਾਂਦਾ ਤੇ ਜਦੋਂ ਅਸੀਂ ਇਹਦੀ ਘੋਖ ਪੜਤਾਲ ਕੀਤੀ ਤੇ ਪੰਜਾਬ ਟੂਰਿਜ਼ਮ ਦਾ ਜਿਹੜਾ ਮੈਪ ਅਸੀਂ ਖੰਗਾਲਿਆ, ਪੰਜਾਬ ਟੂਰਿਜ਼ਮ ਦੇ ਮੈਪ ਦੇ ਵਿੱਚ ਆਉਂਦਾ ਕਿ ਫਸਟ ਬਿਲਡ ਐ ਚਰਚ, ਕਿ ਈਸਾਈ ਲੋਕਾਂ ਦੀ ਮਾਣ ਮਰਿਆਦਾ ਵਾਸਤੇ ਧਾਰਮਿਕ ਸਥਾਨ ਬਣਾਇਆ ਗਿਆ।
ਅ, ਅਟਵਾਲ ਸਾਹਿਬ, ਅ, ਸ਼ਹਿਰ ਦੀਆਂ ਕੁਝ ਜਥੇਬੰਦੀਆਂ ਅ, ਤੁਹਾਡੇ ਤੇ ਇਲਜ਼ਾਮ ਲਾ ਰਹੀਆਂ ਕਿ ਇਹ ਅਟਵਾਲ ਸਾਹਿਬ ਜਿਹੜੇ ਆ ਉਹ ਸ਼ਹਿਰ ਦਾ ਮਾਹੌਲ ਜਿਹੜਾ ਉਹ ਖਰਾਬ ਕਰਨਾ ਚਾਹੁੰਦੇ ਆ।
ਦੇਖੋ, ਸਾਡੀ ਕਿਸੇ ਲੜਾਈ ਦੇ, ਸੌਰੀ, ਕਮਿਊਨਿਟੀ ਦੇ ਨਾਲ ਲੜਾਈ ਨਹੀਂ ਆ। ਪ੍ਰਸ਼ਾਸਨ ਸਾਡਾ ਧਾਰਮਿਕ ਸਥਾਨ ਦੱਬੀ ਬੈਠਾ। ਅਸੀਂ ਪ੍ਰਸ਼ਾਸਨ ਨੂੰ ਤੋਂ ਮੰਗ ਕੀਤੀ ਸੀ, ਉਹ ਸਾਡੇ ਭਰਾ ਵਾ, ਸਾਡੇ ਨਾਲ ਹਿੰਦੂ ਭਾਈਚਾਰਾ ਵੀ ਹੈਗਾ, ਸਿੱਖ ਭਾਈਚਾਰਾ ਵੀ ਤੁਸੀਂ ਦੇਖ ਰਹੇ ਆ ਤੇ ਸਾਰੀ ਕਮਿਊਨਿਟੀ ਸਾਡੇ ਨਾਲ ਆ। ਉਹ ਪਤਾ ਨਹੀਂ ਹੁਣ ਕੌਣ ਲੋਕ ਹੋਣਗੇ, ਨਾਲੇ ਹਿੰਦੂ, ਮੁਸਲਮ, ਸਿੱਖ, ਈਸਾਈ ਆਪਸ ਵਿੱਚ ਸਭ ਭਾਈ ਭਾਈ।
ਚਲੋ, ਅੱਜ ਪ੍ਰਸ਼ਾਸਨ ਨੇ ਤੁਹਾਨੂੰ ਅੱਜ ਪ੍ਰਸ਼ਾਸਨ ਨੇ ਕੀ ਤੁਹਾਨੂੰ ਆਸ਼ਵਾਸਨ ਦਿੱਤਾ ਵਾ?
ਪ੍ਰਸ਼ਾਸਨ ਨੇ ਸਾਨੂੰ ਆਖਿਆ ਕਿ ਅਸੀਂ ਤੁਸੀਂ ਸਾਡੇ ਕੋਲ ਜੋ ਇਹਦੇ ਰਿਗਾਰਡਿੰਗ ਤੁਹਾਡੇ ਕੋਲ ਡਾਕੂਮੈਂਟ ਹੈਗੇ ਸਾਡੇ ਕੋਲ ਪੇਸ਼ ਕਰੋ, ਅਸੀਂ ਤੁਹਾਡੇ ਨਾਲ ਬੈਠ ਕੇ ਇਹਦਾ ਤਾਲਮੇਲ ਬਿਠਾ ਕੇ ਤੇ ਤੁਹਾਡੇ ਮਸਲੇ ਨੂੰ ਹੱਲ ਕਰਵਾਉਣਾ।
ਤੁਹਾਨੂੰ ਲੱਗਦਾ ਕਿ ਪ੍ਰਸ਼ਾਸਨ ਤੁਹਾਨੂੰ ਇਨਸਾਫ ਦੇਗਾ?
ਬਿਲਕੁਲ, ਅਗਰ ਜਿਹੜੇ ਵੀ ਕਾਨੂੰਨ ਵਿਧੀਆਂ ਲਾ ਵਾ ਸਾਰੇ ਬਾਈਬਲ ਦੇ ਵਿੱਚੋਂ ਨਿਕਲੇ ਆ ਤੇ ਆਸ ਦੇ ਹੀ ਸਾਰੇ ਸਭ ਕੁਝ ਆ। ਅਸੀਂ ਅਸੀਂ ਉਮੀਦ ਲੈ ਕੇ ਆਏ। ਡੀਸੀ ਸਾਹਿਬ ਬੜੇ ਚੰਗੇ ਆ, ਉਹਨਾਂ ਨੇ ਬੜੇ ਅੱਛੇ ਤਰੀਕੇ ਨਾਲ ਸਾਡੀ ਗੱਲਬਾਤ ਸੁਣੀ ਆ।
ਜੇਕਰ ਤੁਹਾਡੀ ਤੁਹਾਡੀ ਪ੍ਰਸ਼ਾਸਨ ਸੁਣਵਾਈ ਨਹੀਂ ਕਰਦਾ, ਤੁਹਾਡਾ ਕੀ ਐਕਸ਼ਨ ਹੋਏਗਾ?
ਹਾਂ, ਜਿਹੜੇ ਬੰਦੇ ਸਾਡੇ ਕੋਲ ਖੜੇ ਆ, ਇਹ ਚਰਚਾਂ ਦੇ ਨੁਮਾਇੰਦੇ ਆ। ਇੱਕ ਇੱਕ ਬੰਦੇ ਪਿੱਛੇ ਮੇਰਾ ਖਿਆਲ ਕਿ ਪੰਜ ਪੰਜ ਸੌ ਬੰਦਾ ਹੋਊਗਾ। ਅਗਰ ਨਹੀਂ ਸਾਡੀ ਸੁਣਵਾਈ ਹੈ ਕਿ ਬਹੁਤ ਪੀਸਫੁਲ ਤਰੀਕੇ ਨਾਲ ਪ੍ਰੋਟੈਸਟ ਕਰਾਂਗੇ, ਮਰਨ ਵਰਤ ਰੱਖਾਂਗੇ ਜਾਂ ਜੋ ਵੀ ਅਸੀਂ ਪ੍ਰੋਟੈਸਟ ਕਰ ਸਕਦੇ ਅਸੀਂ ਕਰਾਂਗੇ।
ਦੁਆਬੇ 'ਚ ਦੋ ਤਿੰਨ ਵੱਡੀਆਂ ਮਿਨਿਸਟਰੀਆਂ ਹੈਗੀਆਂ ਈਸਾਈ ਭਾਈਚਾਰੇ ਦੀਆਂ, ਉਹਨਾਂ ਦੇ ਜਿਹੜੇ ਸਿਖਰ ਦੇ ਨੁਮਾਇੰਦੇ ਆ, ਉਹ ਇੱਕ ਵਾਰ ਵੀ ਨਹੀਂ ਦੇਖੇ ਗਏ ਤੁਹਾਡੇ ਨਾਲ।
ਹਾਂ, ਇਹ ਇਹ ਇਦਾਂ ਹੁੰਦਾ ਕਿ ਜਿਹੜਾ ਅਸੀਂ ਉਹਨਾਂ ਨੂੰ ਇੱਕ ਤਰੀਕੇ ਨਾਲ ਰਿਜ਼ਰਵ ਰੱਖਿਆ। ਅਸੀਂ ਜਿਹਦਾ ਪਹਿਲਾਂ ਨਰਸਰੀ ਆ, ਫਿਰ ਐਲ ਕੇ ਜੀ, ਫਿਰ ਯੂ ਕੇ ਜੀ ਆ। ਜਦੋਂ ਅਸੀਂ ਸਟੈਪ ਬਾਈ ਸਟੈਪ ਉੱਪਰ ਜਾਵਾਂਗੇ ਤੇ ਉਹ ਜਥੇਬੰਦੀਆਂ ਸਾਡੇ ਨਾਲ ਆਉਣਗੀਆਂ। ਸਾਡੀ ਉਹਨਾਂ ਨਾਲ ਗੱਲਬਾਤ ਹੋ ਰਹੀ ਆ, ਉਹ ਸਾਡੇ ਨਾਲ ਹੀ ਆ, ਸਾਡੇ ਤੋਂ ਅਲੱਗ ਨਹੀਂ ਆ,
ਅਟਵਾਲ ਸਾਹਿਬ, ਅਟਵਾਲ ਸਾਹਿਬ, ਜਿਹੜੀ ਕਪੂਰਥਲਾ ਐਸੋਸੀਏਸ਼ਨ ਆ, ਤੁਸੀਂ ਪਹਿਲੇ ਵੀ ਇੱਕ ਦੋ ਮੀਟਿੰਗਾਂ ਕਰ ਚੁੱਕੇ, ਅੱਜ ਤੁਹਾਡੇ ਨਾਲ ਕਿਉਂ ਨਹੀਂ ਖੜੇ ਹੋ?
ਉਹ ਸਾਡੇ ਨਾਲ ਹੀ ਆ।
ਨਹੀਂ, ਅੱਜ ਇੱਕ ਵੀ ਬੰਦਾ ਕਪੂਰਥਲਾ ਦੇ ਵਿੱਚੋਂ ਨਹੀਂ ਹੈਗਾ ਤੁਹਾਡਾ ਐਸੋਸੀਏਸ਼ਨ, ਕਿਉਂ ਨਹੀਂ ਆਏ ਨਾਲ?
ਮੈਂ ਕਿਹਾ ਉਹ ਸਾਡੇ ਨਾਲ ਹੀ ਆ। ਉਹ ਉਹ ਤੁਸੀਂ ਤੂੰ ਕ੍ਰਿਸਚਨ ਬੰਦਾ ਨਾਲ ਜੁੜਦਾ ਮੈਟਰ ਆ।
ਕੋਈ ਰੀਜਨ ਹੋਏਗਾ, ਦੱਸੋ। ਕਿਉਂ ਨਹੀਂ?
ਹੋਰ ਸਾਡੇ ਹਿੰਦੂ ਭਰਾ ਸਾਡੇ ਕੋਲ ਆ, ਦੱਸੋ ਹੋਰ ਇਹ ਤੋਂ ਇਲਾਵਾ ਤੁਹਾਨੂੰ ਕੀ ਚਾਹੀਦਾ?
ਨਹੀਂ ਨਹੀਂ ਆਪ।
ਬਾਕੀ ਆਪਾਂ ਕਿਸੇ ਵੀ ਧਰਮ ਦੇ ਵਿੱਚ ਆ, ਚਾਹੇ ਹਿੰਦੂ, ਚਾਹੇ ਹਿੰਦੂ ਕਮਿਊਨਿਟੀ ਦਾ ਘਾਣ ਨਹੀਂ ਕਰਨਾ। ਜੇ ਕੋਈ ਸਿੱਖ ਹੈ, ਸਿੱਖ ਕਮਿਊਨਿਟੀ ਦਾ ਘਾਣ ਨਾ ਕਰੇ। ਜੇ ਕੋਈ ਮੁਸਲਮਾਨ, ਮੁਸਲਮ ਕਮਿਊਨਿਟੀ ਦਾ, ਜੇ ਕੋਈ ਈਸਾਈ ਆ, ਉਹ ਈਸਾਈ ਦੀ ਮਦਦ ਕਰ ਸਕਦਾ ਕਰੇ ਨਾ ਕਰੇ, ਲੇਕਿਨ ਉਹ ਆਪਣੀ ਕਮਿਊਨਿਟੀ ਦਾ ਘਾਣ ਨਾ ਕਰੇ।
ਠੀਕ ਹੈ।
ਉਹਨੂੰ ਉਹਦੀਆਂ ਜੜ੍ਹਾਂ ਨਾ ਵੱਢੇ,
ਪਰ ਅਟਵਾਲ ਸਾਹਿਬ, ਇੱਥੇ ਇੱਕ ਗੱਲ ਹੋਰ ਸਾਹਮਣੇ ਆਈ ਹੈ ਕਿ ਜਿੱਦਾਂ ਕਿ ਤੁਸੀਂ ਕਹਿ ਰਹੇ ਕ੍ਰਿਸਚਨ ਕਮਿਊਨਿਟੀ ਸਾਰੀ ਤੁਹਾਡੇ ਨਾਲ ਹੈ, ਆਪਾਂ ਦੇਖ ਰਹੇ ਕਿ ਜ਼ਿਆਦਾ ਜਿਹੜੇ ਕਨਵਰਟਡ ਕ੍ਰਿਸਚਨ ਆ ਤੁਹਾਡੇ ਨਾਲ, ਜਿਹੜੇ ਅ, ਮੁੱਢ ਤੋਂ ਹੀ ਕ੍ਰਿਸਚਨ ਆ, ਉਹ ਨਹੀਂ ਹੈਗੇ ਜ਼ਿਆਦਾ।
ਹਾਂ, ਦੇਖੋ ਇਦਾਂ ਹੁੰਦਾ ਕਿ ਇਹ ਜਦੋਂ ਕਿਸੇ ਗੱਲ ਦਾ ਨਿਆਂ ਹੋਣਾ ਨਾ, ਜਦੋਂ ਯਿਸੂ ਮਸੀਹ ਨੇ ਸਾਡਾ ਨਿਆਂ ਕਰਨਾ ਨਾ, ਉਹਨੇ ਪੁਰਾਣਿਆਂ ਨੂੰ ਦੇਖਣਾ, ਉਹਦੀ ਕੈਟਾਗਰੀ ਕਿਸੇ ਦੀ ਨਹੀਂ ਦੇਖਣੀ। ਤੁਸੀਂ ਕਿੰਨਾ ਕੁ ਰੱਬ ਦੇ ਨਾਲ ਆਸਥਾ ਰੱਖਦੇ, ਕਿੰਨਾ ਕੁ ਉਹਦੇ ਨਾਲ ਰਿਸ਼ਤਾ ਬਣਾ ਕੇ, ਕੋਈ ਮਿਸ਼ਨਾਂ ਦਾ ਚੱਕਰ ਨਹੀਂ ਹੈ ਕੋਈ ਤੁਹਾਡੇ ਨਾਲ ਆ। ਜਿਹੜੇ ਨਾਲ ਹੈ ਸਾਰੇ ਜਿਹੜੇ ਆ ਜੀਸਸ ਕ੍ਰਾਈਸਟ ਨੂੰ ਪਿਆਰ ਕਰਨ ਵਾਲੇ ਆ, ਕ੍ਰਿਸਚੀਅਨ ਕਮਿਊਨਿਟੀ ਨੂੰ ਪਿਆਰ ਕਰਨ ਵਾਲੇ ਆ। ਔਰ ਇਹ ਜਿਹੜੇ ਅਣਖੀ ਬੰਦੇ ਆ, ਮੈਂ ਤੁਹਾਨੂੰ ਦੱਸਦਾ, ਜਿਹੜੀ ਅਣਖ ਹੁੰਦੀ ਆ ਨਾ, ਮੈਂ ਕਈ ਵਾਰੀ ਜਦੋਂ ਅਸੀਂ ਬਾਈਬਲ ਦੇ ਵਿੱਚ ਸਾਡਾ ਜਿਹੜਾ ਪਰਮੇਸ਼ਵਰ ਆ ਉਹ ਅਣਖੀ ਪਰਮੇਸ਼ਵਰ ਆ, ਤੇ ਜਿੰਨੇ ਲੋਕ ਇੱਥੇ ਖੜੇ ਆ ਸਾਰਿਆਂ ਦੀ ਅਣਖ ਜਾਗੀ ਆ, ਔਰ ਜਿਹੜੀ ਜਿਨ੍ਹਾਂ ਦੀ ਅਣਖ ਜਾਗੀ ਉਹ ਸਾਡੇ ਨਾਲ ਆ।
ਭਾਵੇਂ ਉਹ ਕਿਸੇ ਵੀ ਧਰਮ ਦੇ ਵਿੱਚ ਹੋਵੇ।
ਪਰ ਇਹ ਟਾਈਮ ਨਾਲ ਜਾ ਠੀਕ।
ਹਾਂ।
ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ ਇੰਡੀਅਨ ਟੀਵੀ ਨਿਊਜ਼ ਪੰਜਾਬ।